ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਾਮ ਲਾਲ ਹੈ।
ਸ਼ਾਮ ਲਾਲ ਜੀ, ਤੁਸੀਂ ਇਹ ਕਨੈਕਸ਼ਨ ਬੁੱਕ ਕਰਵਾਇਆ ਸੀ ਕਿ ਆਪ ਲਾ ਕੇ ਗਏ ਆ?
ਇਹ ਆਪ ਲਾ ਕੇ ਗਏ ਆ, ਕਹਿੰਦੇ ਵੀ ਉਹ ਮਤਲਬ ਪ- ਪੁਰਾਣੇ ਮਤਲਬ ਡੱਬੇ ਬੰਦ ਹੋ ਗਏ ਨੇ।
ਡੱਬਾ ਦਿਖਾਓ, ਡੱਬਾ ਦਿਖਾਓ।
ਅੱਛਾ, ਕਿਹਨਾਂ ਨੇ ਕਿਹਾ ਬੰਦ ਹੋ ਗਏ ਆ?
ਬੰਦੇ ਆਏ ਸੀ ਦੋ ਦਿਨ ਸਾਰੇ।
ਕੀ ਨਾਮ ਸੀ ਉਹਨਾਂ ਦੇ?
ਨਾਂ ਨਹੀਂ ਪਤਾ ਵੀਰੇ ਆਪਾਂ ਨੂੰ।
ਤੇ ਤੁਹਾਡੇ ਘਰ ਅਣਪਛਾਤੇ ਬੰਦਾ ਪਿਆ?
ਨਹੀਂ, ਏਦਾਂ ਥੋੜਾ ਗੱਲ ਹੈ, ਜਿਹੜਾ ਅਗਲੇ ਕਹਿੰਦੇ ਵੀ ਹਾਂ ਵੀ ਪਿੱਛੇ ਬੰਦ ਹੋ ਗਏ, ਫਿਰ ਲਵਾਉਣੇ ਪਏ ਤੁਹਾਨੂੰ।
ਹੂੰ
ਪਰ ਤੁਹਾਨੂੰ ਪਤਾ ਹੀ ਨਹੀਂ ਵੀ ਕੌਣ ਹੈ ਬੰਦੇ।
ਮਹਾਰਾਜ, ਤੁਹਾਡੇ ਵਾਲ ਹੀ ਆਏ ਆ, ਕੋਈ ਆਮ ਬੰਦਾ ਤਾਂ ਹੈ ਨਹੀਂ, ਕੰਪਨੀ ਦਾ ਹੀ ਬੰਦਾ ਹੋਊਗਾ, ਆਮ ਬੰਦਾ ਤੇ ਹੋਊਗਾ ਹੀ ਨਹੀਂ।
ਹੂੰ
ਪਰ ਕੇਬਲ ਆਪਰੇਟਰਾਂ ਦਾ ਕਹਿਣਾ ਵੀ ਸਾਡਾ ਬੰਦਾ ਨਹੀਂ ਹੈ।
ਹੁਣ ਕੀ ਫਿਰ ਕੀ ਕਹਿ ਸਕਦੇ ਹੋ? ਕਹਿੰਦੇ ਕਹਿੰਦੇ ਬੰਦ ਹੋ ਗਿਆ। ਮੈਂ ਪਹਿਲਾਂ ਫੋਨ ਕਰਨ ਲੱਗਾ, ਮੈਂ ਸ਼ਾਇਦ ਉਹਨੇ ਭੇਜਿਆ ਹੋਣਾ।
ਠੀਕ ਹੈ।
ਜੇ ਉਹਨਾਂ ਦੀ ਸਲਾਹ ਲੈ ਕੇ ਹੀ ਆਏ ਹੋਣੇ ਆ, ਏਦਾਂ ਤਾਂ ਨਹੀਂ ਆਏ ਹੋਣੇ।
ਓਕੇ ਓਕੇ ਮਤਲਬ ਤੁਹਾਨੂੰ
ਮਤਲਬ ਤੁਹਾਨੂੰ ਗੁੰਮਰਾਹ ਕੀਤਾ ਗਿਆ।
ਉਹੀ ਗੱਲ ਹੈਗੀ ਆ, ਸਾਨੂੰ ਤਾਂ ਕਿਹਾ ਵੀ ਉਹ ਪਹਿਲੇ ਵਾਲੇ ਡੱਬੇ ਬੰਦ ਹੋ ਗਏ ਆ,
ਤੇ ਤੁ-
ਅੱਛਾ,
ਵੀ ਨਵੇਂ ਡੱਬੇ ਲੱਗਣੇ ਆ।
ਤੇ ਜਦੋਂ ਚੈਨਲ ਲਾ ਕੇ ਦੇਖਿਆ ਉਦੋਂ ਤਾਂ-
ਚੈਨਲ ਚੱਲਦੇ ਪਏ ਸੀ, ਉਸ ਤੋਂ ਬਾਅਦ ਪੰਦਰਾਂ ਵੀਹ ਮਿੰਟ ਬਾਅਦ ਚੈਨਲ ਚੱਲਣ ਲੱਗ ਪਏ ਆ।
ਹੂੰ
ਇੰਨਾ ਕੰਮ ਹੋਇਆ।
ਨਹੀਂ ਨਹੀਂ, ਜਦੋਂ ਤੁਹਾਨੂੰ ਪਤਾ ਨਹੀਂ ਲੱਗਿਆ ਵੀ ਚੈਨਲ ਬਦਲੇ ਗਏ ਆ?
ਨਹੀਂ, ਚੈਨਲ ਤੇ ਉਹੀ ਆ ਸਾਰੇ ਵਿੱਚ ਹੀ।
ਤੇ ਇਹ ਦੱਸੋ ਵੀ ਪਹਿਲਾਂ ਜਿਹੜੇ ਚੈਨਲ ਆ ਰਹੇ ਸੀ ਜਿੰਨੇ ਉਨੇ ਹੀ ਆ ਰਹੇ ਆ ਕਿ ਫਰਕ ਹੈ ਚੈਨਲਸ ਦੇ ਵਿੱਚ?
ਔਰ ਮਰਾਠੀ ਮਰੂਠੀ ਹੈਗੇ ਆ ਜ਼ਿਆਦਾ ਯਾਰ, ਹੋਰ ਕੁਝ।
ਕੁਆਲਿਟੀ ਕੁਆਲਿਟੀ ਦੇ ਵਿੱਚ ਵੀ ਫਰਕ ਆ?
ਕੁਆਲਿਟੀ ਦੇ ਵਿੱਚ ਉਹਦਾ ਠੀਕ ਆ, ਕਲੈਰਿਟੀ ਹੈਗੀ ਆ ਥੋੜ੍ਹੀ ਜੀ, ਠੀਕ ਹੈ ਨਾ? ਪਹਿਲੇ ਜਿਹੜੇ ਚੱਲਦੇ ਸੀ ਉਹ ਸਹੀ ਚੱਲੀ ਜਾਂਦੇ ਪਏ ਸੀ, ਇਹ ਕਹਿੰਦੇ ਵੀ ਉਹ ਬੰਦ ਹੋ ਗਏ ਆ।
ਮਤਲਬ ਇਹ ਚੈਨਲ Punjab ਦੇ ਚੈਨਲ ਨਹੀਂ ਹੈ ਬਾਹਰ?
ਅੱਛਾ,
ਤੁਸੀਂ ਇਹ ਕਹਿ ਰਹੇ ਹੋ ਵੀ Punjab ਦੇ ਚੈਨਲ ਨਹੀਂ, ਬਾਹਰ ਦੇ ਚੈਨਲ ਜ਼ਿਆਦਾ ਹੈ।
ਮਰਾਠੀ ਜ਼ਿਆਦੇ ਆ।
ਮਤਲਬ ਕੇਬਲ ਤੁਹਾਡੀ ਚੇਂਜ ਕਰਤੀ, ਡੱਬਾ ਚੇਂਜ ਕਰਤਾ, ਉਹ ਵੀ ਤੁਹਾਨੂੰ ਗੁੰਮਰਾਹ ਕੀਤਾ ਗਿਆ, ਤੁਹਾਡੀ ਕੋਈ ਕੰਸੈਂਟ ਨਹੀਂ ਲਿੱਤੀ ਗਈ।
ਚੇਂਜ ਕਰਦਾ, ਗੁੰਮਰਾਹ ਕੀਤਾ ਗਿਆ। ਹੁਣ ਸਾਡੇ ਯਾਰ ਅਸੀਂ ਤੇ ਇਹੀ ਗੱਲ ਕਹੀ ਆ ਵੀ ਉਹਨੇ ਸਣੀ ਨੇ ਭੇਜਿਆ ਹੋਣਾ।
ਹਾਂਜੀ ਹਾਂਜੀ।
ਅਸੀਂ ਤੇ ਇਹੀ ਗੱਲ ਕਹੀ, ਉਹਨੇ ਸਣੀ ਨੇ ਭੇਜਿਆ ਸਾਨੂੰ ਵੀ ਤਾਂ ਹੀ ਅਗਲਾ ਆਇਆ, ਐਦਾਂ ਕਿੱਦਾਂ ਲਾ ਜੂਗਾ ਕੋਈ ਯਾਰ?
ਮਤਲਬ ਤੁਹਾਨੂੰ ਕੋਈ ਦੱਸਿਆ ਨਹੀਂ ਗਿਆ, ਕੋਈ ਕੰਸੈਂਟ ਨਹੀਂ, ਸਿੱਧਾ ਤੌਰ ਤੇ ਤੁਹਾਡਾ।
ਨਹੀਂ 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 ਨਹੀਂ, ਉਹ ਮੈਂ ਇਹੀ ਗੱਲ ਪੁੱਛੀ ਸੀ ਉਹਨਾਂ ਕੋਲੋਂ ਵੀ ਕਹਿੰਦੇ ਵੀ ਡੱਬੇ ਬੰਦ ਹੋ ਗਏ ਨੇ, ਉਹ ਜਿਹੜਾ ਪਹਿਲੇ ਵਾਲੇ ਉਹ ਕੰਪਨੀ ਬੰਦ ਹੋ ਗਈ ਆ, ਨਵੇਂ ਲਾਣੇ ਆ।
ਕਿੰਨੇ ਕਿੰਨੇ ਸਾਲ ਤੋਂ
ਤੇ ਉਹ ਡੱਬਾ ਉਹ ਡੱਬਾ ਨਾਲ ਲੱਗੇ?
ਉਹ ਡੱਬਾ ਨਾਲ ਲੈ ਗਏ ਆ।
ਕਿੰਨੇ ਸਾਲ ਤੋਂ ਤੁਸੀਂ ਫਾਸਟਵੇ ਯੂਜ਼ ਕਰ ਰਹੇ ਹੋ? ਕਿੰਨੇ ਸਾਲ ਤੋਂ?
ਹੁਣ ਕਾਫੀ ਸਾਲ ਹੋ ਚੱਲਿਆ ਸਾਨੂੰ ਤੇ ਦਸ ਬਾਰਾਂ ਸਾਲ ਹੋ ਚੱਲਿਆ।
ਮਤਲਬ ਦਸ ਸਾਲ ਤੋਂ ਤੁਸੀਂ ਫਾਸਟਵੇ ਤੇ ਪੂਰੇ ਐ ਓਕੇ ਸੀਗਾ, ਪੂਰਾ ਓਕੇ, ਵਧੀਆ ਚੱਲ ਰਿਹਾ ਹੈ।
ਹਾਂ, ਦਸ ਸਾਲ। ਓਕੇ ਓਕੇ, ਚਲੀ ਜਾ ਰਿਹਾ, ਵੈਸੇ ਚੱਲੀ ਜਾ ਰਿਹਾ, ਜਿੱਦਾਂ ਵਧੀਆ ਚੱਲੀ ਜਾ ਰਿਹਾ।
ਓਕੇ ਜੀ ਚੈਨਲ ਤੇ।
ਹੁਣ ਇਹਨਾਂ ਨੇ ਇਹ ਗੱਲ ਕਰਦੇ, ਕਹਿੰਦੇ ਵੀ ਸਾਨੂੰ ਤਾਂ ਇਹੀ ਗੁੰਮਰਾਹ ਕੀਤਾ ਗਿਆ ਕਿ ਭਾਈ ਉਹ ਚੈਨਲ ਬੰਦ ਹੋ ਗਏ ਆ, ਉਹ ਸਾਰਾ ਕੁਝ ਬੰਦ ਹੋ ਗਿਆ ਆ, ਡੱਬਾ ਤੁਹਾਡਾ ਬੰਦ ਹੈ।
ਹੂੰ
ਤੇ ਹੁਣ ਤੁਸੀਂ ਫਾਸਟਵੇ ਦਾ ਦੁਬਾਰਾ ਲਵਾਓਗੇ ਡ- ਡੱਬਾ?
ਉਹ ਜਿਹੜਾ ਸਾਡੇ ਅਸੀਂ ਤੇ ਸਣੀ ਨੂੰ ਜਾਣਦੇ ਆ ਬਸ ਯਾਰ, ਸਾਨੂੰ ਨਹੀਂ ਪਤਾ ਕਿਸੇ ਦੇ ਨਾਲ ਵੀ, ਸਾਨੂੰ ਤਾਂ ਸਣੀ ਨਾਲ ਆ।
ਠੀਕ ਹੈ
ਕੀ ਨਾਮ ਹੈ?
ਪ੍ਰਿੰਸ ਜੀ ਮੇਰਾ ਨਾਮ ਜੀ।
ਪ੍ਰਿੰਸ, ਕੀ ਮੈਟਰ ਤੁਹਾਡਾ?
ਉਹ ਉਹ ਜੀ ਡੱਬੇ ਆਏ ਸੀਗੇ ਜੀ ਲਵਾਉਣ ਲਾਉਣ ਜੀ, ਬੰਦੇ ਆਏ ਸੀਗੇ, ਬੰਦੇ ਬੰਦਾ ਆਇਆ ਸੀ ਲਾਉਣ, ਉਹ ਡੱਬਾ ਡੱਬਾ ਲਾ ਕੇ ਚੱਲ ਗਏ ਫਿਰ ਉਹ।
ਕਨੈਕਸ਼ਨ ਨਵਾਂ ਲਾ ਗਏ ਨੇ?
ਹਾਂਜੀ, ਕਾ ਉਹ ਨਵਾਂ ਲਾ ਕੇ, ਬਾਕੀ ਤਾਂ ਇੱਧਰ ਨਵਾਂ ਲਾ ਕੇ ਗਏ ਆ, ਬਾਕੀ ਤਾਂ ਹਾਂਜੀ ਕਲੈਸ ਨਵਾਂ ਲਾ ਕੇ ਗਏ।
ਜੀ।
ਹਾਂਜੀ।
ਸਣੀ ਆ ਜੀ ਮੇਰਾ ਨਾਂ।
ਅੱਛਾ, ਕੀ ਹੋਇਆ ਕੀ ਹੈ?
ਬਾਈ ਜੀ, ਹੋਇਆ ਕੀ ਹੈ ਦੱਸੋ।
ਭਾਜੀ ਮੈਂ ਜੀ ਆਪਣੇ ਘਰੇ ਸੀਗਾ, ਮੈਨੂੰ ਜੀ ਉਦੋਂ ਗਿਆਰਾਂ ਕੁ ਬਾਰਾਂ ਵਜੇ ਕੋਲਾਂ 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 ਨਹੀਂ ਸ਼ੁਰੂ ਹੋ ਗਈਆਂ ਵੀ ਤੁਹਾਡੀ ਕੇਬਲ ਬੰਦ ਹੋ ਗਈ।
ਅੱਛਾ ਜੀ।
ਤੇ ਮੈਨੂੰ ਨਾਲ ਕਹਿਣ ਲੱਗ ਗਏ ਵੀ ਉਰੇ ਮ- ਗਲੀ 'ਚ ਬਹੁਤ ਜ਼ਿਆਦਾ ਮੁੰਡੇ ਫਿਰਦੇ ਪਏ ਆ ਵੀ ਉਹ ਬਾਕਸ ਚੇਂਜ ਕਰਦੇ ਪਏ ਆ।
ਅੱਛਾ ਜੀ।
ਮੈਂ ਜੀ ਇੱਕਦਮ ਘਾਬਰ ਗਿਆ ਵੀ ਕੀ ਹੋ ਰਿਹਾ ਇੱਕਦਮ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਹਾਨੂੰ ਮੈਂ ਦੱਸਦਾ। ਫਿਰ ਮੈਂ ਆਪਣੇ ਪਾਪਾ ਨੂੰ ਫੋਨ ਲਾਇਆ, ਫਿਰ ਮੇਰੇ ਪਾਪਾ ਕਹਿੰਦੇ ਵੀ ਤੁਸੀਂ ਕੋਈ ਗੱਲ ਨਹੀਂ, ਮੈਂ ਜਾ ਕੇ ਗੱਲ ਕਰਦਾ ਕੰਪਨੀ ਨਾਲ। ਫਿਰ ਮੇਰੇ ਪਾਪਾ ਕੰਪਨੀ ਗਏ ਤੇ ਹੁਣ ਆਪਾਂ ਸਾਰੇ ਇੱਥੇ ਪਹੁੰਚੇ ਵੀ ਚੈੱਕ ਕਰਦੇ ਮੈਂ ਵੀ ਕਿਹੜੇ ਕਿਹੜੇ ਡੱਬੇ ਲਾ ਕੇ ਗਏ ਨੇ।
ਤੁਹਾਡੇ ਡੱਬੇ 'ਚ ਕੋਈ ਲਾਹ ਕੇ ਲੈ ਗਿਆ ਕੋਈ?
ਹਾਂ, ਮੇਰੇ ਡੱਬੇ ਜੀ ਐਨ ਐਕਸ ਟੀ ਕੰਪਨੀ ਨੇ ਚੱਕ ਕੇ ਲੈ ਗਏ, ਆਪਣੇ ਐਨ ਐਕਸ ਟੀ ਡੱਬੇ ਲਾ ਗਏ।
ਕਿਹਦੇ ਵੱਲੋਂ ਲਾਏ ਗਏ ਆ?
ਇਹ ਜੀ ਐਨ ਐਕਸ ਟੀ ਵਾਲੇ ਵੱਲੋਂ।
ਹੈ ਨਾ?
ਅੱਛਾ, ਹੁਣ ਪੁਲਿਸ ਕੰਪਲੇਂਟ ਦੇ ਦਿੱਤੀ ਤੁਸੀਂ?
ਹਾਂਜੀ, ਪੁਲਿਸ ਵਾਲੇ ਕੀਤੀ ਹੈ ਜੀ ਅਸੀਂ।
ਇੱਕ ਮੈਨੂੰ ਇਹ ਗੱਲ ਦੱਸੋ, ਇੱਕ ਮੈਨੂੰ ਇਹ ਗੱਲ ਦੱਸੋ ਵੀ ਡੱਬੇ ਜਿਹੜੇ ਹੈ, ਕੀ ਤੁਹਾਡੇ ਵੱਲੋਂ ਕੋਈ ਅਪਲਾਈ ਕੀਤਾ ਗਿਆ ਸਾਡੇ ਡੱਬੇ ਚੇਂਜ ਕੀਤੇ ਜਾਣ?
ਪੁਲਿਸ ਦੇ
ਕੋਈ ਘਰਾਂ 'ਚ ਵੜ ਕੇ ਇਹ ਗੱਲ ਕਹੀ ਜਾਂਦੀ ਆ ਵੀ ਅਸੀਂ ਡੱਬੇ ਬਦਲਣ ਆ ਗਏ, ਤੁਹਾਡੀ ਕੇਬਲ ਬੰਦ ਹੋ ਗਈ, ਡੱਬੇ ਸਹੀ ਕਰਨ ਆਏ ਹਾਂ ਅਸੀਂ।
ਨਹੀਂ ਜੀ, ਸਾਡੇ ਵੱਲੋਂ ਕੁਝ ਨਹੀਂ ਸਾਨੂੰ ਕਿਹਾ ਗਿਆ।
ਹਾਂ।
ਉਹ ਆਪ ਆਏ ਆ ਜੀ, ਬਿਨਾਂ ਦੱਸੇ ਆਏ ਨੇ ਤੇ ਸ- ਉਹ ਆਪ ਇਹੀ ਕਹੀ ਜਾਂਦੇ ਕਿ ਕਿ ਨਵੇਂ ਆਪਾਂ ਪੁਰਾਣੇ ਡੱਬੇ ਚੱਕ ਕੇ ਨਵੇਂ ਡੱਬੇ ਲਾਣੇ ਆ। ਠੀਕ ਹੈ ਜੀ, ਆਪ ਆਪਣੀ ਮਰਜ਼ੀ ਨਾਲ ਚੇਂਜ ਕਰੀ ਜਾਂਦੇ ਪਿਆ।
ਅੱਛਾ
ਉਹਨੇ ਕਿਸੇ ਨੂੰ ਕੁਛ ਨਹੀਂ ਦੱਸਿਆ, ਨਾ ਕਿਸੇ ਨੂੰ ਕੋਈ ਇਨਫੋਰਮੇਸ਼ਨ ਦਿੱਤੀ, ਨਾ ਕੁਛ ਵਾਸਤਾ।
ਅੱਛਾ ਭਾਜੀ, ਹੁਣ ਤੁਸੀਂ ਕੀ ਮੈਂ ਇੱਕ ਮਿੰਟ ਭਾਈ,
ਹੁਣ ਪੁਲਿਸ ਅਧਿਕਾਰੀ ਮੌਕੇ ਤੇ ਆਏ ਹੋਏ ਨੇ, ਜਾਂਚ ਕਰ ਰਹੇ ਨੇ।
ਹਾਂਜੀ,
ਹੁਣ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਤੁਹਾਡੇ ਨਾਲ ਲੋਕ ਜੁੜੇ ਹੋਏ ਨੇ, ਫਾਸਟ ਵੇ ਨਿਊਜ਼ ਚੱਲੇਗੀ ਤੁਹਾਡੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਲੋਕ ਇਹਨਾਂ ਜਿਹੜੇ ਆ ਰਹੇ ਆ, ਘਰਾਂ ਘਰ ਜਾ ਰਹੇ ਆ, ਉਹਨਾਂ ਨੂੰ ਆਪਣੇ ਘਰ ਦੇ ਅੰਦਰ ਨਾ ਵੜਨ ਦੇਣ। ਲੋਕ ਫਾਸਟ ਕੇਬਲ ਚਲਾ ਰਹੇ ਆ, ਪਹਿਲਾਂ ਆਪਣੇ ਕੇਬਲ ਆਪਰੇਟਰ ਨਾਲ ਸੰਪਰਕ ਕਰਨ ਵੀ ਤੁਹਾਡੇ ਤੁਹਾਡੇ ਬੰਦੇ ਹੈਗੇ, ਤੁਹਾਡੇ ਬੰਦੇ ਨਹੀਂ ਹੈਗੇ, ਨਹੀਂ ਤਾਂ ਫਾਲਤੂ ਬੰਦੇ ਨੂੰ ਆਪਣੇ ਘਰਾਂ ਦੇ ਅੰਦਰ ਨਾ ਵੜਨ ਦੇਣ। ਹਾਂਜੀ, ਬਾਕੀ ਪੁਲਿਸ ਅਧਿਕਾਰੀ ਮੌਕੇ ਤੇ ਆਏ ਹੋਏ ਆ ਜੀ, ਜਾਂਚ ਕਰਦੇ ਪਏ ਨੇ।
ਠੀਕ ਹੈ, ਪੁਲਿਸ ਅਧਿਕਾਰੀ ਪਹੁੰਚੇ ਹੋਏ ਮੌਕੇ ਤੇ?
ਹਾਂਜੀ ਹਾਂਜੀ, ਮੌਕੇ ਤੇ ਪਹੁੰਚੇ ਹੋਏ ਜੀ, ਪੁਲਿਸ ਅਧਿਕਾਰੀ ਜਾਂਚ ਕਰਦੇ ਪਏ ਨੇ ਉਹ।
ਤੁਹਾਡਾ ਨਾਮ ਕੀ ਹੈ?
ਸ਼ੰਮੀ ਨਾਮ ਮੇਰਾ, ਸ਼ੰਮੀ ਨਾਮ ਆ।
ਤੁਹਾਡਾ ਨਾਮ ਕੀ ਹੈ ਭਾਜੀ? ਸ਼ਮੀ, ਕੀ ਮੈਟਰ ਹੋਇਆ ਸੀ? ਕਿਹੜੀ ਜਗ੍ਹਾ ਤੇ ਰਹਿੰਦੇ ਹੋ, ਰਹਿਣ ਵਾਲੇ ਹੋ ਤੁਸੀਂ?
ਸ਼ਿਮਲਾਪੁਰੀ ਰਹਿਣ ਵਾਲੇ ਵੀਰੇ, ਨੌ ਨੰਬਰ ਗਲੀ।
ਅੱਛਾ, ਕੀ ਮੈਟਰ ਕੀ ਹੋਇਆ ਸੀ ਅੱਜ? ਇਸ਼ੂ ਕੀ ਹੋਇਆ ਜਿਹੜਾ ਕੇਬਲ ਦਾ ਡੱਬਾ ਬਦਲਿਆ ਗਿਆ, ਤੁਹਾਨੂੰ ਪਤਾ ਨਹੀਂ ਲੱਗਿਆ?
ਡੱਬੇ ਬਦਲਣ ਜਦੋਂ ਆਏ ਨੇ ਗਲੀ ਦੇ ਵਿੱਚ, ਇਹ ਵੀ ਬਾਕਸ ਚੇਂਜ ਹੋਣੇ ਨੇ, ਤੇ ਸਾਹਮਣੇ ਵਾਲੀ ਆਂਟੀ ਨੇ ਫੋਨ ਕੀਤਾ ਵਾ ਸਨੀ ਨੂੰ ਵੀ ਐਂ ਕਰਕੇ ਕੇਬਲ ਵਾਲਾ ਆਇਆ, ਇਹਨੇ ਵੀ ਡੱਬੇ ਚੇਂਜ, ਇਹ ਕਹਿੰਦਾ ਵੀ ਡੱਬੇ ਚੇਂਜ ਹੋ ਰਹੇ ਨੇ, ਤੇ ਉਹ ਦੱਸਿਆ ਗਿਆ, ਪਰ ਉਦੋਂ ਫਿਰ ਉਸ ਤੋਂ ਬਾਅਦ 'ਚੋਂ ਆਏ ਨੇ ਜਿਹਨੂੰ ਡੱਬੇ ਚੇਂਜ ਹੋ ਚੁੱਕੇ ਸੀਗੇ, ਉਸ ਤੋਂ ਬਾਅਦ ਨੂੰ ਤਾਂ ਖਤਮ ਹੋ ਚੁੱਕੀ ਸੀ ਕਹਾਣੀ।
ਹੂੰ ਹੂੰ ਹੂੰ
ਤੁਸੀਂ ਆਪਣੀ ਮਰਜ਼ੀ ਨਾਲ ਕਰਵਾਇਆ ਕਿ ਨਹੀਂ? ਤੁਹਾਨੂੰ ਤਾਂ ਨਹੀਂ ਪਤਾ ਸੀਗਾ ਵੀ ਫਾਸਟ ਵੇ ਦੀ ਲਾ ਕੇ ਤੁਹਾਡੀ ਦੂਜੀ ਕਿਵੇਂ?
ਨਹੀਂ ਭਾਜੀ, ਉਹ ਫੋਨ ਕੀਤਾ ਹੀ ਉਹਨਾਂ ਨੇ ਕਿਹਾ ਹੀ ਅੱਜ ਫਿਰ ਉਹਨਾਂ ਦੀ ਮਰਜ਼ੀ ਨਾਲ ਹੀ ਹੋ, ਸਾਡੀ ਮਰਜ਼ੀ ਨਾਲ ਹੀ ਹੋ ਗਿਆ ਨਾ। ਫਿਰ ਮੁੰਡੇ ਨੂੰ ਫਿਰ ਕੇਬਲ ਵਾਲੇ ਨੂੰ ਫੋਨ ਕੀਤਾ ਹੀ, ਉਹਨੇ ਕਿਹਾ ਹੀ ਆ ਵੀ ਹਾਂ ਵੀ ਚੇਂਜ ਹੋ ਰਹੇ ਨੇ ਤਾਂ ਹੀ ਕਰਵਾਏ ਨੇ ਨਾ।
ਤੇ ਪੁੱਛ ਲੈਂਦੇ ਆ, ਪੁੱਛ ਲੈਂਦੇ ਆ। ਬਾਈ ਜੀ, ਇਹ ਕਹਿੰਦੇ ਤੁਸੀਂ
ਇੱਕ ਵਾਰੀ ਵੀ ਕਿਹਾ ਹੋਵੇ ਵੀ ਹਾਂਜੀ, ਮੈਂ ਉਹਨਾਂ ਨੂੰ ਕਿਹਾ ਵੀ ਮੈਂ ਡੱਬਾ ਚੇਂਜ ਕਰਾਓ, ਅਸੀਂ ਆਪਣਾ ਡੱਬਾ ਕਿਉਂ ਚੇਂਜ ਕਰਾਵਾਂਗੇ?
ਅਸੀਂ ਆਪਣਾ ਡੱਬਾ ਕਿਉਂ ਚੇਂਜ ਕਰਵਾਵਾਂਗੇ? ਆਪਣੀ ਸਾਡੀ ਚੱਲਦੀ ਕੇਬਲ ਦਾ ਡੱਬਾ ਚੇਂਜ ਕਰਕੇ ਅਸੀਂ ਕਹਾਂਗੇ ਦੂਜੀ ਕੇਬਲ ਦਾ ਲਾ ਡੱਬਾ ਲਾ ਦਿਓ, ਅਸੀਂ ਕਿਉਂ ਕਰਾਂਗੇ ਇੱਦਾਂ? ਨਾਲੇ ਅਸੀਂ ਪਹਿਲਾਂ ਇੱਕ ਤੀਹ ਸਾਲ ਤੋਂ ਅਸੀਂ ਫਾਸਟਵੇ ਨਾਲ ਜੁੜੇ ਹੋਏ ਹਾਂ, ਆਪਣਾ ਕੰਮ ਚੱਲਦਾ। ਦੋ ਹਜ਼ਾਰ ਅੱਠ ਦੇ ਵਿੱਚ ਅਸੀਂ ਫਾਸਟਵੇ ਨਾਲ ਜੁੜੇ ਹੋਏ ਹਾਂ, ਉਸ ਤੋਂ ਬਾਅਦ ਅਸੀਂ ਫਾਸਟਵੇ ਚਲਾ ਰਹੇ ਹਾਂ। ਸਾਡੇ ਕੋਲ ਹੋਰ ਕੋਈ ਸਿਗਨਲ ਹੀ ਹੈ ਨਹੀਂ, ਅਸੀਂ ਕਿਸੇ ਕੰਪਨੀ ਦੇ ਨਾਲ ਤਾਂ ਚੱਲਣ ਦਾ ਕੋਈ ਹੈ ਨਹੀਂ
ਯਾਨੀ ਕਸਟਮਰ ਨੂੰ ਉਹਨਾਂ ਨੇ ਗੁੰਮਰਾਹ ਕੀਤਾ। ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਕਸਟਮਰ ਨੂੰ ਇਹੀ ਗੱਲ ਕਹੀ ਆ ਵੀ ਅਸੀਂ ਉਹੀ ਕੇਬਲ ਵਾਲੇ ਆ, ਉਹੀ ਕੇਬਲ ਤੁਹਾਡੇ ਕੋਲ ਪੈਸੇ ਲੈਣ ਆਉਣਗੇ।
ਕਸਟਮਰ ਨੂੰ ਪੂਰਾ ਗੁੰਮਰਾਹ ਕੀਤਾ।
ਉਹਨਾਂ ਉਹੀ ਕੇਬਲ ਵਾਲਿਆਂ ਨੇ ਭੇਜਿਆ,
ਨਹੀਂ ਕਿਹਾ ਉਹਨਾਂ ਨੇ?
ਹਾਂ, ਉਹੀ ਕੇਬਲ ਵਾਲਾ ਜਿਹੜਾ ਹੈਗਾ ਸਾਡਾ ਪੁਰਾਣਾ, ਪੈਸੇ ਲੈਣ ਤੁਹਾਡੇ ਤੋਂ ਉਹੀ ਆਊਗਾ
ਹਾਂ।
ਉਹਨਾਂ ਨੇ ਗੁੰਮਰਾਹ ਕੀਤਾ ਇਹਨਾਂ ਨੂੰ।
ਮਹੀਨੇ ਦੇ। ਤੇ ਇਹ ਹੁਣ ਇਹ ਨਹੀਂ ਸਾਨੂੰ ਪਤਾ ਵੀ ਡੱਬੇ ਦਾ ਕੀ ਸਿਸਟਮ ਆ ਉਹਨਾਂ ਦਾ, ਇਹਨਾਂ ਦੇ ਆ ਵੀ ਇਹੀ ਕਿਹਾ ਵੀ ਪੈਸੇ ਲੈਣ ਉਹੀ ਬੰਦਾ ਆਣਗੇ ਜਿਹਨਾਂ ਕੋਲ ਪਹਿਲਾਂ ਕੇਬਲਾਂ ਚੱਲਦੀਆਂ ਪਈਆਂ ਨੇ।
ਕੁਛ ਵੀ ਨਹੀਂ, ਬਸ ਉਹ ਕਹਿੰਦੇ ਵੀ ਡੱਬਾ ਬਦਲਣਾ ਵਾ, ਵੀ ਉਹਨਾਂ ਨੇ ਕਿਹਾ ਵਾ ਵੀ ਬਦਲ ਦਿਓ, ਤੁਸੀਂ ਉਹਨਾਂ ਨਾਲ ਹੀ ਕਰਿਓ।
ਹੂੰ
ਮੈਂ ਕਿਹਾ ਕੋਈ ਰੇਮ ਵੀ ਦਾ ਕੋਈ ਚਾਰਜ ਤਾਂ ਨਹੀਂ ਹੈਗੇ ਡੱਬੇ ਦੇ, ਵੀ ਅੱਗੇ ਅਸੀਂ ਪਹਿਲਾਂ ਜਦੋਂ ਲਵਾਏ ਉਦੋਂ ਤੇਰਾਂ ਤੇਰਾਂ ਸੌ ਰੁਪਈਆ ਦੇ ਕੇ ਲਵਾਏ ਸੀਗੇ, ਅਤੇ ਇਹਦਾ ਕੋਈ ਚਾਰਜ ਤਾਂ ਨਹੀਂ? ਕਹਿੰਦੇ ਨਹੀਂ, ਕੋਈ ਚਾਰਜ ਨਹੀਂ, ਤੁਸੀਂ ਉਹਨਾਂ ਨਾਲ ਹੀ ਕਰਿਓ, ਬਾਕੀ ਜੋ ਤੁਸੀਂ ਜਿਹੜਾ ਤੁਹਾਡਾ ਰੇਟ ਚੱਲਦਾ ਉਹੀ ਉਹਨਾਂ ਨਾਲ ਹੀ ਕਰਿਓ।
ਅੱਛਾ, ਸਿੱਧਾ ਕਹਿਤਾ ਵੀ ਉੱਦਾਂ ਹੀ ਚੱਲਦੀ ਰਹੇਗੀ ਸਭ ਕੁਝ।
ਹਾਂ, ਉੱਦਾਂ ਹੀ ਚੱਲਦੀ ਰਹੇਗੀ।
ਤੇ ਡੱਬਾ ਤੁਹਾਡਾ ਤੁਸੀਂ ਕਿੰਨੇ ਮਤਲਬ ਕਈ ਸਾਲਾਂ ਤੋਂ ਫਾਸਟ ਵੇ ਯੂਜ਼ ਕਰਦੇ ਹੋਣੇ?
ਹਾਂਜੀ ਹਾਂਜੀ, ਬਹੁਤ ਸਾਲ ਹੋ ਗਏ ਸਾਨੂੰ ਇਹੀ ਚੱਲਦੀ, ਇਹਨਾਂ ਦੀ ਹੋਈ ਕੇਬਲ ਸਾਡੀ। ਪਹਿਲਾਂ ਦੂਜੀ ਹੁੰਦੀ ਸੀ, ਹੁਣ ਆਹ ਬੋਕਸ ਲੱਗ ਗਏ, ਇਹਨਾਂ ਦੀ ਚੱਲ ਰਹੀ ਆ ਸਾਡੇ ਬਹੁਤ ਦੇਰ ਤੋਂ ਹੀ।
ਹੂੰ ਤੇ ਆਹ ਡੱਬਾ ਲਾ ਕੇ ਕਾਲੇ ਰੰਗ ਦਾ, ਕਹਿੰਦੇ ਆ ਡੱਬ- ਕੀ ਕਹਿੰਦੇ ਵੀ ਡੱਬਾ ਚੇਂਜ ਹੋ ਗਿਆ।
ਤੇ ਮੈਂ ਇੱਧਰ ਮਾਰਦੇ ਲਾਈਟ ਪਹਿਲਾਂ ਯਾਰ, ਬਾਅਦ ਚ ਗੱਲ।
ਹਾਂ, ਨਹੀਂ ਕਹਿੰਦੇ ਇਹੀ ਲੱਗਣੇ ਸਾਰੇ ਆਲ ਇੰਡੀਆ 'ਚ ਹੀ, ਕਹਿੰਦੇ ਇਹੀ ਲੱਗਣੇ ਨੇ ਹੁਣ।
ਅੱਛਾ।
ਤਾਂ ਅਸੀਂ ਕਿਹਾ ਵੀ ਜਿੱਦਾਂ ਪਹਿਲਾਂ ਵੀ ਉਹ ਕੀਤਾ ਸੀਗਾ ਫਾਸਟਵੇਅਰ ਜਿਹੜੇ ਲਾਏ ਸੀਗੇ, ਤਾਂ ਉਦੋਂ ਵੀ ਤਾਂ ਸਾਰਿਆਂ ਦੇ ਚੇਂਜ ਕੀਤੇ ਸੀ ਇਹਨਾਂ ਨੇ।
ਤੇ ਆਂਟੀ ਜੀ, ਤੁਹਾਨੂੰ ਪਤਾ ਨਹੀਂ ਵੀ ਬੰਦੇ ਕੌਣ ਹੈ? ਤੁਸੀਂ ਆਪਣੇ ਕੇਬਲ ਆਪਰੇਟਰ ਨੂੰ ਫੋਨ ਨਹੀਂ ਕਰਕੇ ਪੁੱਛਿਆ ਵੀ ਤੁਸੀਂ ਬੰਦਾ ਭੇਜਿਆ?
ਨਹੀਂ ਰਾਜੇ।
ਅਸੀਂ ਕੀਤਾ ਹੈ ਬਾਅਦ ਵਿੱਚ, ਅਸੀਂ ਕਰਵਾਇਆ ਹੈ ਕਾਲ, ਤੇ ਉਹ ਕਹਿੰਦੇ ਅਸੀਂ ਤਾਂ ਕੋਈ ਬੰਦਾ ਭੇਜਿਆ
ਹੂੰ
ਉਹ ਕਹਿੰਦੇ ਅਸੀਂ ਕੋਈ ਬੰਦਾ ਹੀ ਨਹੀਂ ਭੇਜਿਆ।
ਅੱਛਾ, ਉਹ ਕਹਿੰਦੇ ਕਹਿੰਦੇ ਬੰਦਾ ਹੀ ਨਹੀਂ ਭੇਜਿਆ।
ਨਹੀਂ ਭੇਜਿਆ।
ਅਸੀਂ ਉਸੇ ਟਾਈਮ ਕਾਲ ਕੀਤੀ ਹੈ, ਉਸੇ ਟਾਈਮ ਅਸੀਂ ਕਾਲ ਕੀਤੀ ਹੈ ਉਹਨਾਂ ਨੂੰ। ਅਸੀਂ ਕਿਹਾ ਵੀ ਇੱਦਾਂ ਕਰਕੇ ਵੀ ਸਾਡੇ ਡੱਬਾ ਬਦਲਣ ਆ ਰਹੇ ਨੇ ਤੇ ਵੀ ਕਿੱਦਾਂ? ਉਹ ਕਹਿੰਦੇ ਅਸੀਂ ਤਾਂ ਕੋਈ ਬੰਦਾ ਨਹੀਂ ਭੇਜਿਆ ਹੈ। ਜਦੋਂ ਅਸੀਂ ਦੇਖਣ ਗਏ ਤਾਂ ਉਹ ਨਿਕਲ ਚੁੱਕੇ ਸੀਗੇ। ਅਸੀਂ ਤਿੰਨ ਚਾਰ ਗਲੀਆਂ ਦੇਖੀਆਂ, ਕਿਤੇ ਨਹੀਂ ਸੀਗੇ।
ਤੇ ਡੱਬਾ ਡੱਬਾ ਲਾ ਕੇ ਚਲੇ ਗਏ?
ਹਾਂਜੀ, ਡੱਬਾ ਲਾ ਕੇ ਚਲੇ ਗਏ।
ਹੁਣ ਤੁਹਾਡੀ ਕੇਬਲ ਵੀ ਨਹੀਂ ਚੱਲਦੀ?
ਨਹੀਂ, ਕੇਬਲ ਚੱਲ ਰਹੀ ਹੈ।
ਅੱਛਾ ਜੀ, ਚੈਨਲ ਕਿੱਦਾਂ?
ਚੈਨਲ ਤਾਂ ਸਾਰੇ ਚੱਲ ਰਹੇ ਨੇ।
ਚੈਨਲ ਚੇਂਜ ਨਹੀਂ ਹੋਏ ਪਹਿਲਾਂ ਨਾਲੋਂ?
ਹਾਂ, ਚੇਂਜ ਆ, ਸਾਰੇ ਚੇਂਜ ਆ।
ਪੰਜਾਬੀ ਚੈਨਲ ਕਿੰਨੇ ਗਏ?
ਇਹ ਚੈੱਕ ਨਹੀਂ ਕੀਤਾ ਹਾਲੇ ਮੈਂ ਪ੍ਰੋਪਰਲੀ।
ਕੋਈ ਵੀ ਨਹੀਂ, ਮੁੰਡਾ ਕਹਿ ਰਿਹਾ ਕੋਈ।
ਹਾਲੇ ਹੁਣੇ ਹੁਣੇ ਚੱਲਿਆ, ਸਟਾਰਟ ਹੋਇਆ।
ਉਦੋਂ ਦਾ ਚੱਲਿਆ ਹੀ ਨਹੀਂ ਸੀਗਾ, ਟੀਵੀ ਨਹੀਂ ਚੱਲਿਆ, ਹੁਣੇ ਚੱਲਿਆ।
ਇੱਕ ਮਿੰਟ।
ਕੇਬਲ ਬਦਲਣ ਦੇ ਕੋਈ ਕੋਈ ਐਪਲੀਕੇਸ਼ਨ ਪਾਈ ਸੀ, ਕਿਹਾ ਸੀ ਵੀ ਕੇਬਲ ਬਦਲੀ ਜਾਵੇ?
ਨਾ ਨਾ, ਕੋਈ ਨਹੀਂ, ਚੁੱਪ ਨਾਲ ਆਪਣੇ ਆਪ ਆਏ ਉਹ ਦੋ ਬੰਦੇ। ਹੁਣ ਦੱਸਿਆ ਵੀ ਨਹੀਂ ਅਸੀਂ ਕਿੱਥੋਂ ਆਏ ਆ, ਤੇ ਅਸੀਂ ਨ- ਪੁੱਛਿਆ ਉਹਨਾਂ ਨੂੰ ਵੀ ਤੁਸੀਂ ਮਤਲਬ ਆਹ, ਕਿਉਂ ਬਦਲਦੇ ਪਏ ਹੋ? ਕਹਿੰਦੇ ਅਸੀਂ ਫਾਸਟਵੇ ਤੋਂ ਆਏ ਆ।
ਅੱਛਾ, ਇਹ ਗੱਲ ਕਹੀ ਜੀ ਵੀ ਫਾਸਟਵੇ ਤੋਂ ਆਏ ਆ।
ਹਾਂ। ਹਾਂ, ਕਹਿੰਦੇ ਫਾਸਟਵੇ ਵਾਲੇ ਕਹਿੰਦੇ ਤੁਹਾਡੇ ਕਿਹੜੀ ਚੱਲਦੀ? ਮੈਂ ਫਾਸਟਵੇ ਚੱਲਦੀ ਆ। ਹਾਂ, ਬਸ ਇੰਨਾ ਕਰਕੇ ਬਦਲ ਕੇ ਚਲੇ ਗਏ, ਕਹਿੰਦੇ ਚੇਂਜ ਕਰਨਾ ਡੱਬਾ ਤੁਹਾਡਾ।
ਅੱਛਾ, ਇਹੀ ਕਿਹਾ ਗਿਆ ਵੀ ਫਾਸਟਵੇ ਚੱਲਦੀ ਰਹੂਗੀ ਤੁਹਾਡੇ?
ਉਹ ਕਹਿੰਦੇ ਸਾਰੇ ਮਤਲਬ ਕਿ ਟੋਟਲੀ ਸਾਰੇ Punjab ਦੇ ਵਿੱਚ ਹੀ ਸਾਰੇ ਚੇਂਜ ਹੋਣੇ ਆ।
ਅੱਛਾ ਜੀ।
ਕਹਿੰਦੇ ਸਾਰੇ ਚੇਂਜ ਹੋਣੇ ਆ, ਸਾਰੇ ਡੱਬੇ ਜਿੰਨੇ ਵੀ ਆ ਸਾਰੇ ਚੇਂਜ ਹੋਣੇ ਆ। ਕਹਿੰਦੇ ਨਾਲ ਹੀ ਅਸੀਂ ਨਾਲ ਹੀ ਖੜੇ ਸੀਗੇ ਤੇ ਉਹ ਕਹਿੰਦੇ ਸਾਰੇ ਟੋਟਲੀ। ਮੈਂ ਕਿਹਾ ਚਲੋ ਠੀਕ ਹੈ, ਦੇਖੋ ਕੀ ਪਤਾ।
ਤੁਹਾਡਾ ਵੀ ਬਦਲ ਕੇ ਗਏ ਆ ਨਾ?
ਹਾਂਜੀ ਹਾਂਜੀ, ਉਹ ਨਾਲ ਹੀ ਅੰਦਰ ਹੀ ਸੀਗੇ।
ਅੱਛਾ, ਤੁਹਾਨੂੰ ਮਤਲਬ ਇਹੀ ਕਿਹਾ ਗਿਆ ਕਿ ਫਾਸਟਵੇ ਕੇਬਲ ਹੈ?
ਹਾਂਜੀ, ਉਹ ਕਹਿੰਦੇ ਵੀ ਮਤਲਬ ਟੋਟਲੀ ਸਾਰੇ ਨਵੇਂ ਤਰ੍ਹਾਂ ਦੇ ਡੱਬੇ ਆ, ਇਹੀ ਕਹਿ ਰਹੇ ਸੀ।
ਨਵੇਂ ਤਰ੍ਹਾਂ- ਨਵੇਂ ਤਰ੍ਹਾਂ ਦੇ ਡੱਬੇ ਲੱਗ-
ਗੁੰਮਰਾਹ ਕੀਤਾ ਗਿਆ।
ਹਾਂ।
ਠੀਕ ਹੈ।
ਸਭ ਚੱਲਣਗੇ। ਹਾਂ।
ਚੈਨਲਾਂ ਦੇ ਵਿੱਚ ਤਾਂ ਕਹਿੰਦੇ ਚੈਨਲ ਹੀ ਬੜੇ ਘੱਟ ਗਿਆ।
ਨਹੀਂ ਨਹੀਂ, ਉਹ ਦਰ- ਦਰਬਾਰ ਸਾਹਿਬ ਤੇ ਚੱਲਣ ਨਹੀਂ ਚੱਲ ਰਿਹਾ, ਅੰਮ੍ਰਿਤਸਰ ਜਿਹੜਾ ਆਉਂਦਾ ਸੀ ਉਹ ਵੀ ਨਹੀਂ ਚੱਲਦਾ ਪਿਆ।
ਉਹ ਵੀ ਨਹੀਂ ਚੱਲਦਾ ਪਿਆ।
ਨਾ ਨਾ।
ਦਰਬਾਰ ਸਾਹਿਬ ਜੇ ਤੁਸੀਂ ਦੇਖਣਾ ਹੋਵੇ ਉਹ ਕਿੱਦਾਂ?
ਉਹ ਤਾਂ ਹੁਣ ਜਿਹੜੇ ਆਪਣੇ ਕੋਈ ਨਹੀਂ ਚੱਲਦਾ ਪਿਆ ਹੁਣ।
ਨਿਵਾਰਨ ਸਾਹਿਬ, ਦਰਬਾਰ ਸਾਹਿਬ, ਦੇਵੀ ਤਲਾਬ ਮੰਦਿਰ, ਪਤਾ ਨਹੀਂ ਕਿੰਨੇ ਕਿੰਨੇ ਜਿਹੜੇ ਫਾਸਟਵੇ ਤੇ ਜੇ ਪਟਿਆਲੇ ਤੋਂ ਵੀ ਕਾ- ਜੇ ਗੱਲ ਕਰਦੇ ਆ,
ਨਾ ਨਾ ਨਾ, ਕੋਈ ਨਹੀਂ ਚੱਲਦਾ ਉਹ। ਹਾਂ, ਉਹ ਪਟਿਆਲੇ ਵਾਲੇ ਵੀ ਆਉਂਦਾ, ਕਾਲੀ ਮੰਦਿਰ ਤੋਂ ਆਉਂਦਾ।
ਕਾਲੀ ਮੰਦਿਰ ਤੋਂ ਚੱਲਦਾ ਹੈ, ਪਤਾ ਨਹੀਂ ਕਿੰਨੇ ਧਾਰਮਿਕ ਸਥਲ, ਹੁਣ ਕੋਈ ਵੀ ਨਹੀਂ ਆ ਰਿਹਾ।
ਹਾਂ। ਨਹੀਂ, ਉਹ ਕੋਈ ਨਹੀਂ ਆ ਰਿਹਾ।
ਹੁਣ ਆਪਣੇ ਕੇਬਲ ਆਪਰੇਟਰ ਨੂੰ ਤੁਸੀਂ ਫੋਨ ਕੀਤਾ ਵਾ?
ਮੈਂ ਇਹਨਾਂ ਨੂੰ ਕੀਤਾ ਨਾ ਵਰਮਾ, ਜਿਹੜੇ ਜਿਹੜੇ ਸੰਭਾਲਦੇ ਨੇ ਇੱਥੋਂ ਫਾਸਟਵੇ ਨੂੰ, ਉਹਨਾਂ ਨੂੰ ਫੋਨ ਕੀਤਾ।
ਹਾਂਜੀ। ਹਾਂਜੀ, ਉਹ ਕੀ ਕਹਿੰਦੇ?
ਤੇ ਉਹ ਕਹਿੰਦੇ ਮੈਨੂੰ ਪਤਾ ਹੀ ਨਹੀਂ।
ਹੁਣ ਤੁਸੀਂ ਆਪਣਾ ਡੱਬਾ ਫਾਸਟਵੇ ਦਾ ਦੁਬਾਰਾ ਲਵਾਉਣਾ ਜਾਓਗੇ ਵਾਪਸ?
ਆ ਵੀ ਸਾਰੇ ਚੈਨਲ ਚੱਲਣ ਦੇ, ਦਰਬਾਰ ਸਾਹਿਬ ਸੁਣਦੇ, ਕੀਰਤਨ ਸੁਣਦੇ ਸੀ, ਉਹ ਤਾਂ ਚੱਲਣ ਘੱਟੋ ਘੱਟ।
ਠੀਕ ਹੈ।
ਹਾਂ।
ਫਾਸਟਵੇ ਕਿੰਨੀ ਦੇਰ ਤੋਂ ਚਲਾ ਰਹੇ ਹੋ, ਕਿੰਨੇ ਸਾਲਾਂ ਤੋਂ, ਤੇ ਕਿੰਨਾ ਕਿੰਨੀ ਗੱਲ ਹੈ ਦੱਸੋ ਵੀ ਸਰਵਿਸ ਕਿੰਨੀ ਵਧੀਆ ਸੀ ਇਹਨਾਂ ਦੀ?
ਅਜੇ ਤੱਕ- ਸਰਵਿਸ ਠੀਕ ਚੱਲਦੀ ਹੈ, ਜਦੋਂ ਜ਼ਰੂਰਤ ਹੁੰਦੀ ਅਸੀਂ ਇਹਨਾਂ ਨੂੰ ਫੋਨ ਲਾਈਦਾ।
ਤੇ ਨਾਲ ਹੀ ਪਹੁੰਚ
ਹਾਂ।
ਪਾਰਟੀ ਆਈ ਹੈ ਜੀ ਕੋਈ ਬਾਹਰੋਂ ਨਵੀਂ, ਉਹਨਾਂ ਨੇ ਫਾਸਟਵੇਅਰ ਦੀ ਜਿਹੜੀਆਂ ਤਾਰਾਂ ਨੇ ਉਹ ਕਹਿੰਦੇ ਨੇ ਵੀ ਵੱਢ ਕੇ ਆਪਦੇ ਡੱਬੇ ਲਾਤੇ ਘਰਾਂ ਦੇ ਵਿੱਚ। ਅਸੀਂ ਉਹ ਘਰ ਵਾਲਿਆਂ ਨੂੰ ਵੀ ਬੁਲਾਇਆ ਵੀ ਤੁਹਾਨੂੰ ਕੋਈ ਕੰਪਲੇਂਟ ਆਈ ਹੈ, ਵੀ ਤੁਸੀਂ ਕਿਉਂ ਨਹੀਂ ਸਾਡੇ ਕੋਲ ਕੰਪਲੇਂਟ ਕੀਤੀ। ਉਹਨਾਂ ਦੇ ਅਸੀਂ ਐਡਰੈਸ ਲੈ ਆਏ ਹਾਂ, ਵੈਰੀਫਿਕੇਸ਼ਨ ਕਰਦੇ ਹਾਂ ਪੂਰੀ ਕਿ ਕੀ ਇਹਨਾਂ ਦਾ ਕਸੂਰ ਹੈ ਜਾਂ ਦੂਜੀ ਪਾਰਟੀ ਦਾ ਕਸੂਰ ਹੈ। ਫਾਸਟਵੇਅਰਾਂ ਦੇ ਤਾਰਾਂ ਜ਼ਰੂਰ ਵੱਢੀਆਂ, ਇਹਨਾਂ ਦੀ ਕੰਪਲੇਂਟ ਦਿੱਤੀ ਹੈ, ਉਹ ਅਸੀਂ ਮੌਕਾ ਦੇਖ ਰਹੇ ਹਾਂ।
ਸਰ, ਅਗਰ ਸੀਸੀ ਕੈਮਰੇ ਦੀ ਭਾਲ ਕਰ ਰਹੇ ਹੋ ਜੀ?
ਤੇ ਪੜਤਾਲ ਜਾਰੀ ਹੈ ਜੀ। ਹੂੰ।
ਤੇ ਸਰ, ਦੇਖਿਆ ਹੋਵੇ ਜਿੱਦਾਂ ਅੱਜ ਕੱਲ੍ਹ ਲਗਾਤਾਰ ਕ੍ਰਾਈਮ ਕਿੰਨਾ ਵੱਧ ਰਿਹਾ, ਕ੍ਰਾਈਮ ਵਧਣ ਤੋਂ ਬਾਅਦ ਲੋਕੀ ਐਵੇਂ ਲੋਕਾਂ ਦੇ ਘਰਾਂ 'ਚ ਵੜ ਕੇ ਡੱਬੇ ਚੇਂਜ ਕਰ ਰਹੇ, ਕੋਈ ਵੱਡੀ ਵਾਰਦਾਤ ਵੀ ਹੋ ਸਕਦੀ ਹੈ, ਜਿੱਦਾਂ ਵੈਰੀਫਾਈ ਕਰਨੀ ਚਾਹੀਦੀ ਹੈ ਲੋਕਾਂ ਨੂੰ।
ਸਰ, ਇਸ ਬਾਰੇ ਤਾਂ ਮੈਂ ਕੁਛ ਨਹੀਂ ਕਹਿੰਦਾ ਵੱਡੀ ਵਾਰਦਾਤ ਹੋ ਸਕਦੀ ਹੈ ਜਾਂ ਨਹੀਂ। ਜਿੰਨੀ ਮੇਰੇ ਕੋਲ ਕੰਪਲੇਂਟ ਆਈ ਹੈ, ਮੈਂ ਉਨੀ ਤੁਹਾਡੇ ਨਾਲ ਗੱਲ ਕਰ ਸਕਦਾ।